ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਠੰਡ ਤੋਂ ਬਚੇ ਹੋਵੋਗੇ। ਅੱਛਾ, ਇੱਕ ਨਵਾਂ ਸਾਲ ਆਉਣ ਵਾਲਾ ਜੀ, ਹਨਾ? ਹੈਪੀ ਨਿਊ ਇਅਰ ਐਡਵਾਂਸ 'ਚ ਸਾਰਿਆਂ ਨੂੰ ਪਹਿਲਾਂ ਹੀ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਦੇਖ ਲਓ ਪੂਰੀ, ਸੋਹਣੀ ਲੱਗੀ ਤਾਂ ਲਾਈਕ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ। ਅੱਛਾ ਹਾਂ, ਕਮੈਂਟ ਜਿੰਨੇ ਮਰਜ਼ੀ ਕਰ ਦਿਓ, ਅੱਜ ਸੋਹਣਾ ਨਹੀਂ। ਤੇ ਕਮੈਂਟ ਵਾਲਿਆਂ ਨੂੰ ਇਸ ਵਾਰੀ ਨਾ ਇਨਾਮ ਰੱਖਿਆ ਹੋਇਆ ਇੱਕ ਏਅਰਪੋਡਸ ਪ੍ਰੋ ਨਵੇਂ ਸਾਲ ਤੇ। ਆਹ ਵੀਡੀਓ ਜਦੋਂ ਆਪਾਂ ਪਾਤੀ, ਜਿਸ ਦਿਨ ਮਤਲਬ ਅਪਲੋਡ ਕਰਤੀ YouTube ਤੇ, ਉਹ ਤੋਂ 15 ਦਿਨਾਂ ਬਾਅਦ ਵੀਡੀਓ ਜਿਸ ਡੇਟ ਨੂੰ ਪਊਗੀ, ਮਤਲਬ ਇਹ ਵੀਡੀਓ YouTube ਤੇ, ਉਹ ਡੇਟ ਤੋਂ 15 ਦਿਨਾਂ ਬਾਅਦ ਇੱਕ ਕਮੈਂਟ ਬਾਕਸ 'ਚੋਂ ਦੇਖਾਂਗੇ ਜੀ, ਇੱਕ ਬੰਦੇ ਨੂੰ ਆਪਾਂ ਇਹ ਏਅਰਪੋਡ ਆਪਣੇ ਵੱਲੋਂ ਗਿਫਟ ਕਰਾਂਗੇ ਨਵੇਂ ਸਾਲ ਤੇ। ਤੇ ਲੋਹੜੀ ਤੱਕ ਆਈਡੀਆ ਮਤਲਬ ਕਿ ਹੋਊਗਾ, ਘਰੇ ਪਹੁੰਚਾ ਦਾਂਗੇ ਉਹਦੇ ਤੇ ਏਅਰਪੋਡ ਪ੍ਰੋ, ਹਨਾ। ਤੇ ਸੋਹਣਾ ਜਿਹਾ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਸ਼ਰਤ ਇਹ ਆ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਣਾ ਚਾਹੀਦਾ, ਕਮੈਂਟ ਹੋਣਾ ਚਾਹੀਦਾ, ਵੀਡੀਓ ਲਾਈਕ ਹੋਣੀ ਚਾਹੀਦੀ, ਵੀਡੀਓ ਸ਼ੇਅਰ ਹੋਣੀ ਚਾਹੀਦੀ ਆ। ਇਹ ਇੱਕ ਛੋਟੀ ਜਿਹੀ ਮਤਲਬ ਕੰਡੀਸ਼ਨ ਆ ਜੀ, ਤੇ ਉਹਨਾਂ ਨੂੰ ਇਹ ਏਅਰਪੋਡ ਮੇਰੇ ਵੱਲੋਂ ਗਿਫਟ ਦਿੱਤਾ ਜਾਊਗਾ। ਤੇ ਉਸ ਤੋਂ ਬਾਅਦ ਹੁਣ ਆ ਗਏ ਸ਼ਾਲ ਜੀ। 200 ਰੁਪਏ ਵਾਲੇ ਸ਼ਾਲ ਦੀ ਬਹੁਤ ਮੰਗ ਹੋ ਰਹੀ ਸੀਗੀ। ਪਹਿਲਾਂ ਮੈਂ ਲੈ ਕੇ ਆਇਆ ਸੀ ਪਰ ਉਹ ਵਿਕ ਗਏ ਸੀਗੇ, ਮੁੜ ਕੇ ਮਾਲ ਦੀ ਸ਼ਾਰਟੇਜ ਹੋ ਗਈ ਸੀ ਦੁਬਾਰੇ। ਹੁਣ ਲਿਆਇਆ ਵਾਧੂ ਰੰਗ, ਵਾਧੂ ਡਿਜ਼ਾਈਨ, ਸੋਹਣੇ ਤੋਂ ਸੋਹਣੇ, ਘੱਟੋ ਘੱਟ ਮੇਰੇ ਹਿਸਾਬ ਨਾਲ 15-20 ਡਿਜ਼ਾਈਨ ਹੋਣਗੇ ਜੀ। ਰੰਗ ਸਾਰਿਆਂ 'ਚ ਹੀ ਹੈਗੇ ਆ, ਹਨਾ। ਇੱਕ ਤਾਂ ਇਹ ਇੱਕ ਐ ਆ ਵੀ ਦੋਨੇ ਹੀ ਲੈ ਸਕਦੇ, ਚਾਹੇ ਮੁੰਡੇ ਲੈ ਲਓ ਚਾਹੇ ਕੁੜੀਆਂ ਲੈ ਲਓ, ਹਨਾ। ਜਿਵੇਂ ਆਹ ਚੀਜ਼ ਆ ਦੇਖੋ, ਅੱਜ ਕੱਲ੍ਹ ਆਹ ਚੀਜ਼ਾਂ ਚੱਲਦੀਆਂ ਨੇਗੀਆਂ, ਬਹੁਤ ਸੋਹਣੀ ਚੀਜ਼ ਆ ਜੀ। ਤੇ ਗਰਮ ਵਾਲੀ ਆ, ਪੱਛਮ ਵਾਲੀ ਆ ਜੀ। ਸਿਰਫ 200 ਰੁਪਏ ਦਾ ਸ਼ਾਲ ਹੈ ਜੀ ਇਹ। ਲੋਈ ਵਜੋਂ ਵਰਤ ਲਓ, ਸ਼ਾਲ ਵਜੋਂ ਵਰਤ ਲਓ, ਸਿਰਫ 200 ਰੁਪਏ ਦਾ। ਇੱਕ ਇਹ ਚੀਜ਼ ਆ, ਇਹਦੇ 'ਚ ਇੱਕ ਆ ਬਲੈਕ ਮਿਲ ਜੂਗਾ, ਹਨਾ, ਇੱਕ ਲੋ ਆਹ ਸਕਿਨ ਮਿਲ ਜੂਗਾ, ਇੱਕ ਆਹ ਚੀਜ਼ ਦੀ ਬਹੁਤ ਮੰਗ ਹੋਈ ਸੀ, ਇਹ ਵੀ ਮਿਲ ਜੂਗਾ। ਜਿੰਨੇ ਮਰਜ਼ੀ ਲੈ ਲਿਓ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਸਿਰਫ 200 ਰੁਪਏ ਦਾ। Nangal Cloth House Mahal Kalan, Mahal Kalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਸੇ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਹੈ। ਆ ਜਾਓ ਦੁਕਾਨ ਤੇ ਆ ਕੇ ਲੈਣਾ, ਦੁਕਾਨ ਤੇ ਆ ਕੇ ਲੈ ਜਾਓ, ਕੋਰੀਅਰ ਕਹੋਗੇ ਕੋਰੀਅਰ ਕਰਵਾ ਦਾਂਗੇ। ਆਹ ਦੇਖੋ ਸ਼ਾਲ ਕੁੜੀਆਂ ਵਾਸਤੇ ਡਾਰਕ ਕਲਰ 'ਚ ਮੰਗਦੇ ਨਾ, ਜਿਵੇਂ ਵੀਰੇ ਡਾਰਕ ਕਲਰ 'ਚ ਚਾਹੀਦੇ ਆ, ਦੇਖੋ ਕਿੰਨੇ ਸੋਹਣਾ ਸ਼ਾਲ ਆ, ਬਹੁਤ ਹੀ ਸੋਹਣਾ, ਬਹੁਤ ਹੀ ਸੋਹਣੀ ਚੀਜ਼ ਆ, ਬਹੁਤ ਹੀ ਸੋਹਣੀ। ਇੱਕ ਇਹ ਕਲਰ ਹੈ ਇਹਦੇ 'ਚ, ਇੱਕ ਆਹ ਕਲਰ ਮਿਲ ਜੂਗਾ। ਲਓ ਜੀ, ਆ ਜਾਓ ਜਲਦੀ ਤੋਂ ਜਲਦੀ, ਜਿੰਨੇ ਜਲਦੀ ਆਓਗੇ ਉਨੀ ਜਲਦੀ ਤੁਹਾਨੂੰ ਮਿਲ ਜੂਗਾ। ਡਿਜ਼ਾਈਨ ਮੈਂ ਤੁਹਾਨੂੰ ਸਾਰੇ ਦਿਖਾ ਦੇਣਾ। ਅਗਰ ਦੂਰੋਂ ਵੀਡੀਓ ਦੇਖਦੇ ਹੋ, ਆਨਲਾਈਨ ਆਰਡਰ ਕਰਨਾ, ਆਨਲਾਈਨ ਆਰਡਰ ਦੇ ਵਿੱਚ ਪ੍ਰੀਪੇਡ ਆਰਡਰ ਹੀ ਲਿਆ ਜਾਂਦਾ ਜੀ, ਪੈਸੇ ਪਹਿਲਾਂ ਦੇਣੇ ਪੈਣਗੇ, ਕੈਸ਼ ਔਨ ਡਿਲੀਵਰੀ ਹੈ ਨਹੀਂਗਾ। ਗੱਲ ਕਰ ਲਓ ਸਾਡੇ ਨੰਬਰ ਤੇ 9494316000 ਤੇ ਮੈਸੇਜ ਕਰ ਲਓ, ਰਿਪਲਾਈ ਜ਼ਰੂਰ ਹੋਊਗਾ ਤੁਹਾਨੂੰ। ਥੋੜ੍ਹਾ ਜਿਹਾ ਲੇਟ ਮਿਲ ਰਿਹਾ ਕਿਉਂਕਿ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਮੈਨੂੰ, ਹਨਾ। ਬਹੁਤ ਹੀ ਆਪਣੇ ਕੋਰੀਅਰ ਵੀ ਜਾ ਰਹੇ ਆ ਦਿਨ ਦੇ ਵਿੱਚ ਤੇ ਸਾਨੂੰ ਦੁਕਾਨ ਤੇ ਵੀ ਕੰਮ ਹੁੰਦਾ, ਉਹਦੇ ਕਰਕੇ ਥੋੜ੍ਹਾ ਜਿਹਾ ਘੱਟ ਰਿਪਲਾਈ ਥੋੜ੍ਹਾ ਜਿਹਾ ਲੇਟ ਹੋ ਰਿਹਾ, ਹਨਾ। ਹੋਊਗਾ ਜ਼ਰੂਰ ਪਰ ਲੇਟ ਹੋ ਰਿਹਾ। ਆਨਲਾਈਨ ਆਰਡਰ ਕਰਨਾ ਆਨਲਾਈਨ ਕਰ ਲਓ, ਅਗਰ ਦੁਕਾਨ ਤੇ ਆ ਕੇ ਲੈ ਲਓਗੇ ਤਾਂ ਬੈਸਟ ਹੈ ਜੀ, ਹਨਾ। ਦੁਕਾਨ ਤੇ ਆ ਕੇ ਲੈ ਲਓ ਅਗਰ ਨੇੜੇ ਤੇੜੇ ਹੈਗੇ ਹੋ ਤੁਸੀਂ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ, ਕਿੰਨੇ ਦਾ? ਸਿਰਫ 200 ਰੁਪਏ ਦਾ। ਮਾਰਕੀਟ 'ਚ ਨਹੀਂ ਮਿਲਦਾ ਜੀ 200 ਰੁਪਏ ਦਾ, Nangal Cloth House ਤੋਂ ਮਿਲੂਗਾ। ਤੇ ਕਿਉਂਕਿ ਚੀਜ਼ ਹੈਵੀ ਆ, ਬਹੁਤ ਹੀ ਸੋਹਣੀ ਚੀਜ਼ ਆ। ਹੁਣ ਜਿਵੇਂ ਠੰਡ ਦਾ ਮੌਸਮ ਆ, ਠੰਡ ਦੇ ਮੌਸਮ ਜਿਵੇਂ ਮਰਜ਼ੀ ਲੈ ਲਓ ਜੀ। ਦੇਖੋ ਕਿੰਨੇ ਸੋਹਣੇ ਡਿਜ਼ਾਈਨ ਨੇ ਜੀ। ਆਹ ਦੇਖੋ ਬਲੈਕ ਦੇ ਵਿੱਚ ਲੈ ਲਓ। ਲਓ ਜੀ, ਬਹੁਤ ਹੀ ਪਿਆਰੇ ਡਿਜ਼ਾਈਨ ਨੇ, ਬਹੁਤ ਹੀ ਪਿਆਰੇ। ਜਲਦੀ ਤੋਂ ਜਲਦੀ ਆਪਦੇ ਆਰਡਰ ਬੁੱਕ ਕਰ ਲਓ, ਪੇਮੈਂਟ ਪਾ ਦਿਓ। ਅਗਰ ਦੂਰੋਂ ਵੀਡੀਓ ਦੇਖਦੇ ਹੋ ਪੇਮੈਂਟ ਪਾ ਦਿਓ, ਅਗਰ ਸ਼ਾਪ ਤੇ ਆ ਕੇ ਲੈਣਾ ਤਾਂ ਫਿਰ ਸ਼ਾਪ ਤੋਂ ਆ ਕੇ ਲੈ ਲਓ ਜੀ। ਲਓ ਜੀ, Nangal Cloth House Mahal Kalan, Mahal Kalan ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਸੇ ਝੰਡੇ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਆ ਜੀ। ਅਗਰ ਨਹੀਂ ਪਤਾ ਲੱਗਦਾ ਤਾਂ WhatsApp ਤੇ ਮੈਸੇਜ ਕਰ ਲਓ, ਤੁਹਾਨੂੰ ਲੋਕੇਸ਼ਨ ਭੇਜ ਦਾਂਗੇ ਜੀ।
ਅਗਰ ਦੁਕਾਨ ਤੇ ਆਉਣਾ ਗਾ, ਅਗਰ ਨਹੀਂ ਆ ਸਕਦੇ, ਦੂਰੋਂ ਵੀਡੀਓ ਦੇਖਦੇ ਹੋ, ਫਿਰ ਕੋਰੀਅਰ ਕਰਵਾ ਦਾਂਗੇ। ਲਓ ਜੀ, ਸਿਰਫ 200 ਰੁਪਏ ਦਾ। ਸ਼ਿਪਿੰਗ ਚਾਰਜ ਤੇ ਲੱਗੂਗਾ, ਉਹ ਤੁਹਾਨੂੰ ਮੌਕੇ ਤੇ ਦੱਸ ਦਾਂਗੇ ਜਿੰਨਾ ਵੀ ਹੋਊਗਾ, ਹਨਾ। ਬਹੁਤ ਹੀ ਸੋਹਣੀਆਂ ਚੀਜ਼ਾਂ ਨੇ ਜੀ, ਬਹੁਤ ਹੀ ਪਿਆਰੇ ਡਿਜ਼ਾਈਨ ਨੇ, ਬਹੁਤ ਹੀ ਸੋਹਣੀਆਂ ਚੀਜ਼ਾਂ ਨੇ। ਲਓ ਦੇਖੋ, ਲਓ ਜੀ, ਮੈਂ ਤੁਹਾਨੂੰ ਸਾਰੇ ਖੋਲ੍ਹ ਕੇ ਤਾਂ ਦਿਖਾ ਰਿਹਾ ਕਿਉਂਕਿ ਬਾਅਦ 'ਚ ਸਾਡੇ ਤੋਂ ਫੋਟੋਆਂ ਨਹੀਂ ਸੈਂਡ ਹੁੰਦੀਆਂ, ਫਿਰ ਤੁਸੀਂ ਬਾਅਦ 'ਚ ਕਹਿੰਦੇ ਹੋ ਵੀਰੇ ਫੋਟੋ ਸੈਂਡ ਕਰ ਦਿਓ, ਕਰ ਦਿਓ, ਹਨਾ। ਕਿਉਂਕਿ ਬਿਜੀ ਹੋਣ ਦੀ ਵਜ੍ਹਾ ਕਰਕੇ ਮੈਂ ਪਹਿਲਾਂ ਹੀ ਸੌਰੀ ਮੰਗ ਰਿਹਾ ਜੀ। ਫੋਟੋ ਸੈਂਡ ਕਰਨੀ ਸਾਨੂੰ ਬਹੁਤ ਔਖੀ ਲੱਗਦੀ ਆ ਕਿਉਂਕਿ ਬਿਜੀ ਹੁੰਦੇ ਆ ਸ਼ਾਪ ਦੇ ਉੱਤੇ। ਜਦੋਂ ਫ੍ਰੀ ਹੁੰਦੇ ਆ ਫਿਰ ਨਹੀਂ ਮਨਾ ਕਰਦੇ ਹੁੰਦੇ, ਫਿਰ ਭੇਜ ਦਿੰਦੇ ਹੁੰਦੇ ਆ ਜੀ। ਲਓ ਜੀ, ਲੈ ਲਓ ਆ ਕੇ ਜਲਦੀ ਤੋਂ ਜਲਦੀ, ਬਹੁਤ ਹੀ ਸੋਹਣੀ ਚੀਜ਼ ਆ, ਬਹੁਤ ਹੀ ਜ਼ਿਆਦਾ ਸੋਹਣੀ ਚੀਜ਼ ਆ। ਲਓ ਜੀ, ਇੱਕ ਨਾ ਮੇਰਾ ਵੀਰ, ਮੈਂ ਫੇਰ ਕਹਿ ਰਿਹਾ, ਸੁਲਤਾਨਪੁਰ ਲੋਧੀ ਤੋਂ ਮੈਨੂੰ ਕਿਸੇ ਦਾ ਕਾਲ ਆਇਆ ਸੀ। ਇੱਕ ਨਾ ਹੱਚ ਇੱਕ ਹੋਰ ਗੱਲ ਹੈ ਜੀ, WhatsApp ਦੀ ਨਾ ਮੇਰੀ ਸਾਰੀ ਪੁਰਾਣੀ ਚੈਟ ਜਿੰਨੀ ਵੀ ਹੋਈ ਹੋਈ ਸੀ ਉਹ ਡਿਲੀਟ ਹੋ ਗਈ ਕਿਸੇ ਰੀਜ਼ਨ ਕਰਕੇ, ਹਨਾ। ਇੱਕ ਮੇਰੇ ਵੀਰ ਨੇ ਸੁਲਤਾਨਪੁਰ ਲੋਧੀ ਤੋਂ ਮੈਨੂੰ ਫੋਨ ਕਰਿਆ ਸੀ, ਅਗਰ ਉਹ ਵੀਡੀਓ ਦੁਬਾਰੇ ਵੀਡੀਓ ਦੇਖ ਰਿਹਾ ਵੀਰੇ, ਹੁਣ ਦੁਬਾਰੇ ਕਾਲ ਕਰ ਲਓ, ਵਾਧੂ ਸ਼ਾਲ ਆ ਗਏ ਜੀ, ਜਿੰਨੇ ਮਰਜ਼ੀ ਲੈ ਲਓ। ਤੁਹਾਡਾ ਨੰਬਰ ਨਾ ਨਿਕਲ ਗਿਆ, ਉਹਦੀ ਵਜ੍ਹਾ ਕਰਕੇ ਹੋ ਗਿਆ। ਆ ਜਾਓ, ਜਿੰਨੇ ਮਰਜ਼ੀ ਵੀਰੇ ਕਾਲ ਕਰ ਲਓ, ਤੁਹਾਨੂੰ ਸ਼ਾਲ ਦੇ ਦਾਂਗੇ ਜੀ। ਲਓ ਜੀ ਦੇਖੋ, ਬਹੁਤ ਹੀ ਸੋਹਣੇ ਡਿਜ਼ਾਈਨ ਨੇ ਜੀ, ਬਹੁਤ ਹੀ ਸੋਹਣੇ ਆ। ਲਓ, ਜਿੰਨੇ ਮਰਜ਼ੀ ਲੈ ਲਓ ਜੀ, ਜਿੰਨੇ ਮਰਜ਼ੀ ਲੈ ਲਓ। ਲਓ ਦੇਖੋ ਜੀ, ਸਿਰਫ 200 ਰੁਪਏ ਦਾ ਸ਼ਾਲ ਆ ਜੀ। Nangal Cloth House ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਦੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ। ਜਦੋਂ ਮਰਜ਼ੀ ਆ ਜਾਓ ਸ਼ਾਪ 'ਤੇ ਜੀ। ਸ਼ਾਪ ਦੀ ਟਾਈਮਿੰਗ ਹੁੰਦੀ ਆ 9 ਵਜੇ ਤੋਂ ਲੈ ਕੇ 6 ਵਜੇ ਤੱਕ, ਸਵੇਰੇ 9 ਵਜੇ ਤੇ ਸ਼ਾਮ ਨੂੰ 6 ਵਜੇ ਤੱਕ। ਲਓ ਜੀ, ਤੇ ਕਾਲ ਕਰਨ ਦਾ ਟਾਈਮ ਵੀ ਇਹੀ ਆ ਜੀ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਜੀ। ਲਓ ਜੀ ਦੇਖੋ, ਸਾਰੇ ਦਿਖਾਤੇ ਮੈਂ ਤੁਹਾਨੂੰ, ਜਿਹੜਾ ਵੀ ਤੁਹਾਨੂੰ ਪਸੰਦ ਆ ਹਨਾ ਦੱਸ ਦਿਓ, ਫੋਟੋ ਭੇਜ ਦਿਓ ਜੀ, ਸਕਰੀਨਸ਼ਾਟ ਲੈ ਕੇ ਭੇਜ ਦਿਓ, ਕ੍ਰੌਪ ਕਰਕੇ ਭੇਜ ਦਿਓ, ਟਿਕ ਕਰਕੇ ਭੇਜ ਦਿਓ, ਜਿਵੇਂ ਤੁਹਾਨੂੰ ਸਹੀ ਸਹੀ ਲੱਗਦਾ ਹਨਾ। ਗੱਲ ਕਰ ਲਓ, ਜਲਦੀ ਤੋਂ ਜਲਦੀ ਆਰਡਰ ਬੁੱਕ ਕਰ ਲਓ ਜੀ। ਮੈਨੂੰ ਪਤਾ ਵੀ ਇਹ ਉੱਡ ਜਾਣੇ ਆ, ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਹੀ ਉੱਡ ਜਾਣੇ ਆ। ਆਹ ਦੇਖੋ ਬਲੈਕ ਕਿੰਨਾ ਸੋਹਣਾ ਗਾ, ਚਾਹੇ ਲੋਈ ਵਜੋਂ ਵਰਤ ਲਓ, ਯੂਨੀਸੈਕਸ ਹੈ ਜੀ, ਚਾਹੇ ਮਤਲਬ ਕੁੜੀਆਂ ਲੈ ਲੈਣ ਚਾਹੇ ਮੁੰਡੇ ਲੈ ਲੈਣ ਜੀ, ਜੋ ਵੀ ਮਰਜ਼ੀ ਲੈ ਸਕਦਾ ਇਹ। ਬਹੁਤ ਹੀ ਸੋਹਣੀ ਚੀਜ਼ ਆ, ਦੇਖੋ ਕਿੰਨਾ ਪਿਆਰੀ ਚੀਜ਼ ਆ। ਪ੍ਰਾਈਸ ਕੁਛ ਵੀ ਨਹੀਂ, ਸਿਰਫ 200 ਰੁਪਇਆ, ਸਿਰਫ 200 ਰੁਪਏ ਦਾ ਜੀ। ਲਓ ਆ ਜਾਓ ਜਲਦੀ ਤੋਂ ਜਲਦੀ, ਜਿੰਨੇ ਵੀ ਲੈਣੇ ਆ ਆਰਡਰ ਬੁੱਕ ਕਰ ਲਓ ਜੀ। ਸ਼ਾਪ 'ਤੇ ਆ ਕੇ ਲੈਣਾ, ਸ਼ਾਪ 'ਤੇ ਆ ਕੇ ਲੈ ਲਓ। ਲਓ ਜੀ ਦੇਖੋ ਕਿੰਨੀ ਸੋਹਣੀ ਆ, ਦੇਖੋ Nangal Cloth House ਮਹਿਲ ਕਲਾਂ। ਮਹਿਲ ਕਲਾਂ ਇੱਕ ਟਾਊਨ ਆ ਛੋਟਾ ਜਿਹਾ ਜੀ, ਬਰਨਾਲੇ ਜ਼ਿਲ੍ਹੇ 'ਚ ਪੈਂਦਾ ਇਹ, ਤੇ ਆਪਣੀ ਦੁਕਾਨ ਦਾ ਨਾਮ ਆ ਜੀ Nangal Cloth House. ਤੇ ਜਦੋਂ ਬਰਨਾਲੇ ਤੋਂ ਆਪਾਂ ਲੁਧਿਆਣੇ ਨੂੰ ਜਾਂਦੇ ਆ ਨਾ, ਰਾਏਕੋਟ ਤੋਂ ਪਹਿਲਾਂ ਆਉਂਦਾ ਜੀ। ਆ ਜਾਓ, ਨਹੀਂ ਪਤਾ ਲੱਗਦਾ ਫੋਨ ਕਰ ਲਓ, ਤੁਹਾਨੂੰ ਲੋਕੇਸ਼ਨ ਭੇਜ ਦਾਂਗੇ ਜੀ। ਬਹੁਤ ਸੋਹਣੀ ਚੀਜ਼ ਆ, ਸਿਰਫ 200 ਰੁਪਏ ਦਾ ਸ਼ਾਲ ਆਪਾਂ ਵੇਚ ਰਹੇ ਹਾਂ। ਮਾਰਕੀਟ 'ਚ 300, 400, 500 ਦਾ ਵਿਕ ਰਿਹਾ। ਚਲੋ ਬਾਕੀ ਮੈਨੂੰ ਪਤਾ ਵੀ ਨਹੀਂ, ਪਰ ਮੈਨੂੰ ਉਮੀਦ ਆ ਵੀ ਇੰਨੇ ਦੀ ਵਿਕ ਰਿਹਾ ਹੋਊਗਾ। ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਇਹ ਆਫਰ ਦਾ ਫਾਇਦਾ ਉਠਾਓ। ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਾਲ ਜਾਂ ਇਦਾਂ ਦੀਆਂ ਸੋਹਣੇ ਸੋਹਣੇ ਚੀਜ਼ਾਂ ਨਾਲ। ਸਤਿ ਸ਼੍ਰੀ ਅਕਾਲ ਜੀ।